ਕਿ ਜਦੋਂ ਚੁਰਾਸੀ ਦਾ ਘੱਲੂਘਾਰਾ ਹੋਇਆ ਨਾ, ਕੁਲਦੀਪ ਬਰਾੜ ਕਹਿੰਦਾ ਸਾਡੀ ਸੀਆਈਡੀ ਝੂਠੀ ਨਿਕਲੀ। ਕਹਿੰਦਾ ਜਦੋਂ ਸਾਡੇ ਜ਼ਬਾਨ ਪਰਕਰਮਾ ਚ ਵੜੇ, ਕਹਿੰਦਾ ਦਾਏਂ ਸੇ ਗੋਲੀ, ਬਾਏਂ ਸੇ ਗੋਲੀ, ਉੱਪਰ ਸੇ ਗੋਲੀ, ਆਗੇ ਸੇ ਗੋਲੀ ਤੇ ਪਿੱਛੇ ਸੇ ਗੋਲੀ।
ਨੀਚੇ ਸੇ ਗੋਲੀ, ਪਿੱਛੇ ਸੇ ਗੋਲੀ।
ਕਹਿੰਦਾ ਫੜਕਾ ਫੜਕਾ ਕੇ ਮਾਰੇ, ਕਿੰਨੇ ਤੋਰੇ ਭਰ ਭਰ ਗੱਡੀਆਂ।
ਇਹ ਗੱਲਾਂ ਦੇ ਓਹਲੇ ਨੇ,
ਜਾਗੋ ਗਾਈ ਹੱਕ ਦੇ ਜ਼ੋਰ ਨਾਲ ਅੱਜ ਕਵੀਸ਼ਰ ਗਾਉਂਦੇ ਨੇ ਖਾਲਸਾ ਜੀ ਤੇ ਰੋਂਗਟੇ ਖੜੇ ਹੋ ਜਾਂਦੇ ਆ।
ਨਿਰਮਲ ਸਿੰਘ ਚੋਲੇ ਨੇ।
ਕਦੇ ਜਦੋਂ ਨਾ ਜਾਗੋ ਗਾਈ ਨਿਰਮਲ ਸਿੰਘ ਚੋਲੇ ਨੇ, ਮਾਝੇ ਦੇ ਕਵੀਸ਼ਰ ਨੇ, ਤੇ ਸਮੇਂ ਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਿੱਤੀਆਂ। ਇੱਥੋਂ ਤੱਕ ਉਸ ਵੇਲੇ ਉਹਦੀ ਜੀਭ ਵੱਢ ਕੇ ਉਹਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਕਿ ਉਹ ਆਵਾਜ਼ ਦਬ ਜਾਵੇ, ਪਰ ਇਹ ਸੱਚ ਦੀਆਂ ਆਵਾਜ਼ਾਂ ਇਹ ਨਹੀਂ ਕਦੇ ਦਬਦੀਆਂ ਹੁੰਦੀਆਂ।
ਸੱਚ ਆ ਬਈ।
ਇਹ ਤੇ ਅੱਜ ਵੀ ਗੂੰਜ ਰਹੀਆਂ, ਨਾ ਰੁਕੇਗਾ ਨਾ ਝੁਕੇਗਾ, ਇਹ ਵਿੱਚ ਮੈਦਾਨਾਂ ਬੁੱਕੇਗਾ, ਇਹ ਖਾਲਸਾ ਕਲਗੀਆਂ ਵਾਲੇ ਦਾ।
ਬੁੱਕੇਗਾ, ਇਹ ਮਾਰਿਆ ਕਦੇ ਨਾ ਮੁੱਕੇਗਾ।
ਸੰਗਤ ਜੀ, ਉਸ ਵੇਲੇ ਬਾਬਰ ਦੇ ਵਿੱਚ ਅੰਨ੍ਹੀ ਹੋ ਕੇ ਹੋਸ਼ ਭੁਲਾ ਲੇ, ਦੇਵੀ ਜਿਹੇ ਪਵਿੱਤਰ ਅੱਖਰ, ਘੜਾ ਪਾਪ ਦਾ ਪੂਰਾ ਭਰ ਗਿਆ ਵਕਤ ਅਖੀਰੀ।
ਹੋਸ਼ ਭੁਲਾ ਲੇ ਰਾਣੀ ਨੇ, ਨਾਮ ਨਾ ਲਾ ਲੇ ਰਾਣੀ ਨੇ। ਅਖੀਰੀ ਆ ਗਿਆ ਜਦ
ਕੁਲਵੰਤ ਸਿਆਂ ਫਿਰ ਸਿੰਘਾਂ ਦੇ ਨਾਲ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਦੇ ਯੋਧੇ ਸ਼ਹਾਦਤਾਂ ਦੇ ਜਾਮ ਪੀ ਗਏ, ਚੁਰਾਸੀ ਦਾ ਘੱਲੂਘਾਰਾ ਹੋ ਗਿਆ।
ਹਾਂ ਸਿੰਘ ਫਸਾ ਲੇ ਰਾਣੀ ਨੇ।
ਉਹਦੇ ਤੋਂ ਬਾਅਦ ਬੀਬੀ ਨੂੰ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ, ਰੁੱਗ ਗੋਲੀਆਂ ਦਾ ਖਾ ਕੇ ਸੌਂਦੀ ਸੀ, ਫਿਰ ਵੀ ਆਉਂਦੇ ਸੀ ਭੈੜੇ ਭੈੜੇ ਸੁਪਨੇ। ਉਹਨੂੰ ਰਾਤ ਨੂੰ ਪੈਂਦਾ ਸੀ ਦਬਾਅ। ਤੇ ਬੀਬੀ ਗਈ ਪੰਡਤ ਜੀ ਦੇ ਕੋਲੇ, ਉਹਨੇ ਪੰਡਤ ਨੂੰ ਵਿਖਾਈ ਕੁੰਡਲੀ, ਤੇ ਪੰਡਤ ਜੀ ਕੁੰਡਲੀ ਵੇਖ ਕੇ ਕੀ ਕਹਿੰਦੇ? ਬੀਬੀ ਸਾਹਿਬਾ ਨੂੰ
ਪੰਡਤ ਜੀ ਕਹਿਣ ਲੱਗੇ ਸਜਾ ਰਾਣੀ।
ਮੈਨੂੰ ਦੇ ਦੇ ਬੇਸ਼ੱਕ, ਪਰ ਮੈਂ ਤੈਥੋਂ ਨਹੀਂ ਸੱਚ ਲੁਕਾ ਸਕਦਾ, ਮੈਨੂੰ ਰਿਹਾ ਏ।
ਕੀ ਬਈ ਨਜ਼ਰ ਜੋ ਆ ਰਾਣੀ,
ਪੰਡਤ ਕਹਿੰਦਾ ਚੀਜ਼ ਨੀਲੀ ਜੀ ਲੱਗੀ ਕੋਈ ਮਗਰ ਤੇਰੇ, ਕਹਿੰਦਾ ਚੀਜ਼
ਨੀਲੀ ਜੀ ਲੱਗੀ ਕੋਈ ਮਗਰ ਤੇਰੇ
ਤਾਈਓ ਪੈਂਦਾ ਏ ਰਾਤੀ ਦਬਾ ਰਾਣੀ, ਪੂਜਾ ਪਾਠ ਦਾ ਰੱਖੂ ਮੈਂ ਜ਼ੋਰ ਪੂਰਾ।
ਦਬਾ ਰਾਣੀ। ਬਸ ਤੂੰ ਸਿੰਘਾਂ ਤੋਂ ਰੱਖੀ ਬਚਾ ਰਾਣੀ।
ਉਹਨੂੰ ਦੱਸਤੀ ਨਜੂਮੀਆਂ ਨੇ ਗੱਲ ਜੀ, ਤੇਰਾ ਜੂਨ ਤੋਂ ਹੀ ਸ਼ਨੀ ਪਿਆ ਚੱਲ, ਪੈਣਾ ਕੱਢਣਾ ਕੋਈ ਨਹੀਂ ਤਾਂ ਲੰਘਣਾ ਨੀ,
ਚੱਲ ਜੀ ਛੇਤੀ ਛੇਤੀ ਹੱਲ ਜੀ, ਐਤਕੀ ਸਿਆਲ ਰਾਣੀਏ ਕੁੰਡਲੀ ਚ ਬਹਿ ਗਈ।
ਨੀ ਤੇਰੀ ਕੁੰਡਲੀ ਚ ਬਹਿ ਗਈ ਟਕਸਾਲ ਰਾਣੀਏ।
ਬੀਬੀ ਰਾਣੀ ਨੂੰ ਕਿਸੇ ਨੇ ਗੱਲ ਆਖੀ ਹੋ, ਬੀਬੀ ਰਾਣੀ ਨੂੰ ਕਿਸੇ ਨੇ ਗੱਲ ਆਖੀ, ਮੌਜਾਂ ਮਾਣ ਕੀ ਲੈਣਾ ਏ ਕਬਰ ਬਣ ਕੇ। ਹੋ ਸਿੱਖ ਕੌਮ ਨਾਲ ਜੀਨੇ ਵੀ ਬੈਰ ਪਾਇਆ, ਹੋ ਰਹਿ ਗਏ ਬਸ ਅਖਬਾਰਾਂ ਦੀ ਖਬਰ ਬਣ ਕੇ। ਉਹਨੂੰ ਦੱਸਤੀ ਨਜ਼ੂਮੀਆਂ ਨੇ ਗੱਲ ਜੀ, ਤੇਰਾ ਜੂਨ ਤੋਂ ਹੀ ਸ਼ਨੀ ਪਿਆ ਚੱਲ ਜੀ। ਓ ਉਹਨੂੰ ਦੱਸਤੀ ਨਜ਼ੂਮੀਆਂ ਨੇ ਗੱਲ ਜੀ, ਤੇਰਾ ਜੂਨ ਤੋਂ ਏ ਸ਼ਨੀ ਪਿਆ ਚੱਲ ਜੀ। ਹੋ ਪੈਣਾ ਕੱਟਣਾ ਕੋਈ ਛੇਤੀ ਛੇਤੀ ਹੱਲ ਜੀ, ਨਹੀਂ ਤਾਂ ਲੰਘਣਾ ਨਹੀਂ ਐਤਕੀ, ਨਹੀਂ ਤਾਂ ਲੰਘਣਾ ਨਹੀਂ ਐਤਕੀ, ਉਹ ਨਹੀਂ ਤਾਂ ਲੰਘਣਾ ਨਹੀਂ ਐਤਕੀ ਸਿਆਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ, ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਹੋ।
ਤੋਪਾਂ ਸੱਚੇ ਦਰਬਾਰ ਤੇ ਜੋ ਚਾੜੀਆਂ, ਤੋਪਾਂ ਸੱਚੇ ਦਰਬਾਰ ਤੇ ਜੋ ਚਾੜੀਆਂ, ਤੈਨੂੰ ਬੀਬੀ ਰਾਣੀ ਪੈਣੀਆਂ ਨੇ ਭਾਰੀਆਂ, ਇਹਨਾਂ ਸਿੱਖਾਂ ਦੀਆਂ ਡਾਢੀਆਂ ਗਰਾਰੀਆਂ। ਰੱਖ ਚੋਟੀ ਦੇ ਕਮਾਂਡੋ ਕੁਝ ਨਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ, ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ।
ਤੇਰੀ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀ। ਸੰਗਤ ਜੀ, ਪੰਥ ਦੀ ਮਾਇਨਾਜ਼ ਹਸਤੀ, ਪੰਥ ਦੀ ਮਹਾਨ ਸ਼ਖਸੀਅਤ, ਇਸ ਇਲਾਕੇ ਦੇ ਵਿੱਚ ਜਿਨ੍ਹਾਂ ਨੇ ਨਾਮਦਾਨ ਦੀਆਂ ਦਾਤਾਂ ਵੰਡੀਆਂ, ਇਸ ਇਲਾਕੇ ਨੂੰ ਵੱਡੀਆਂ ਰਹਿਮਤਾਂ ਦਾਤਾਂ ਦੇ ਨਾਲ ਨਵਾਜਿਆ, ਉਹ ਗੁਰੂ ਨਾਨਕ ਦਾ ਦਰ, ਨਾਨਕ ਸਰ, ਉਹ ਭਗਤੀ ਦਾ ਘਰ, ਉਹ ਭਗਤੀ ਦਾ ਨਹੀਂ ਸ਼ਕਤੀ ਦਾ ਵੀ ਘਰ। ਤੇ ਉਸ ਦਰ ਦੇ ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ ਨਾਨਕਸਰ ਵਾਲੇ ਉਹ ਪਹੁੰਚੇ ਨੇ, ਜਿਨ੍ਹਾਂ ਦੀਆਂ ਵੱਡੀਆਂ ਸੇਵਾਵਾਂ ਨੇ ਇਸ ਤਖਤੇ ਤੇ, ਇਸ ਇਲਾਕੇ ਦੇ ਵਿੱਚ। ਖਾਲਸਾ ਜੀ, ਉਹ ਨਾਨਕਸਰ ਜਿੱਥੋਂ ਕਦੇ ਕੋਈ ਖਾਲੀ ਨਹੀਂ ਮੁੜਿਆ। ਕੋਈ ਦੁੱਧ ਦੀਆਂ ਦਾਤਾਂ ਮੰਗਦਾ, ਕੋਈ ਪੁੱਤਾਂ ਦੀਆਂ ਦਾਤਾਂ ਮੰਗਦਾ ਤੇ ਕੋਈ ਸੁੱਖਾਂ ਦੀਆਂ ਦਾਤਾਂ ਮੰਗਦਾ, ਮਿਲਦੀਆਂ। ਤੇ ਉਸ ਦਰ ਦੇ ਉੱਤੇ ਵੱਡੀਆਂ ਸੇਵਾਵਾਂ ਨਿਭਾਉਣ ਵਾਲੇ ਮਹਾਂਪੁਰਖ ਸਾਡੇ ਦਰਮਿਆਨ ਪਹੁੰਚੇ ਨੇ, ਬਾਬਾ ਲੱਖਾ ਸਿੰਘ ਜੀ, ਉਹਨਾਂ ਦਾ ਸਮੁੱਚਾ ਹੀ ਜਥਾ। ਇਸੇ ਤਰ੍ਹਾਂ ਸਾਡਾ ਭਰਾ ਜੱਗਾ ਜੀ, ਬਹੁਤ ਪਿਆਰ ਹੈ ਜਥੇ ਦੇ ਨਾਲ। ਸਾਰਿਆਂ ਨੂੰ ਹੀ ਨਿੱਘਾ ਜੀਓ ਆਇਆਂ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਜੀ।
ਜਦੋਂ ਫੌਜਾਂ ਨੂੰ ਤੂੰ ਸੱਚਖੰਡ ਵਾੜਿਆ, ਤੈਨੂੰ ਯਾਦ ਹੋਣਾ ਉਦੋਂ ਵੀ ਮੈਂ ਤਾੜਿਆ। ਹੋ ਬੜਾ ਪਹੁੰਚਿਆ ਸੀ ਸਾਧੂ ਜੋ ਤੂੰ ਮਾਰਿਆ, ਹੋ ਗਏ ਦੇਵਤੇ ਨਾਰਾਜ਼ ਤੇਰੇ, ਹੋ ਗਏ ਦੇਵਤੇ ਨਾਰਾਜ਼ ਤੇਰੇ, ਹੋ ਗਏ ਦੇਵਤੇ ਨਾਰਾਜ਼ ਤੇਰੇ ਨਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ, ਹੋ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਓ।
ਜਿਹਨੇ ਜਿਹਨੇ ਵੀ ਇਹਨਾਂ ਨੂੰ ਲਲਕਾਰਿਆ, ਗਿਆ ਖਿੱਦੋ ਵਾਂਗੂ ਪਿੜ ਚ ਖਿਲਾਰਿਆ, ਮਸਾਂ ਵੱਡਿਆ ਜਮਾਲ ਖਾਨ ਪਾੜਿਆ, ਪੰਗਾ ਲੈ ਲਿਆ ਖੜਪੇ ਸੱਪਾਂ ਨਾਲ ਰਾਣੀਏ ਨੀ ਤੇਰੀ ਕੁੰਡਲੀ 'ਚ ਬਹਿ ਗਈ, ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ, ਤੇਰੀ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ।
ਲੇਖੇ ਕੌਮ ਦੇ ਜਵਾਨੀਆਂ ਜਲਾਉਣਗੇ, ਢਾਡੀ ਉਹਨਾਂ ਨੂੰ ਸਟੇਜਾਂ ਤੋਂ ਗਾਉਣਗੇ। ਹੋ ਵਾਰਾਂ ਸ਼ਹਿਰ ਕੁਲਵੰਤ ਤੋਂ ਹੁੰਦਾ ਕਵੀਆਂ ਤੇ ਬਾਦਸ਼ਾਹ ਦੇ ਆਲ ਰਾਣੀਏ ਨੀ, ਤੇਰੀ ਕੁੰਡਲੀ 'ਚ ਬਹਿ ਗਈ, ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ, ਤੇਰੀ
ਹੋਣਗੇ, ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ ਨੀ।
ਹੋ ਤੇਰੀ ਕੁੰਡਲੀ 'ਚ ਬਹਿ ਗਈ ਟਕਸਾਲ ਰਾਣੀਏ। ਹੋ ਹੋ।